ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਟਾਈਮ ਦੁਪਹਿਰ ਦਾ ਹੋ ਗਿਆ ਤੇ ਤਕਰੀਬਨ ਕੰਮ ਧੰਦੇ ਸਾਰੇ ਨਿਬੜੇ। ਹੁਣ ਛਾਂ ਵਾਲੇ ਤੇ ਹੋ ਜਾ, ਆਵੇ ਛਾਵੇਂ ਵੀ ਡੱਠਾ ਪਿਆ ਇੱਕ। ਮੈਂ ਆਉਣੀ ਇੱਥੇ ਧੁੱਪ ਧੁੱਪ ਵਾਲੇ ਤੇ। ਪਤਾ ਨਹੀਂ ਮੌਸਮ ਕਿਵੇਂ ਦਾ ਹੋਇਆ ਪਿਆ, ਕਿਤੇ ਬੱਦਲ ਹੋ ਜਾਂਦੇ ਆ, ਕਿਤੇ ਧੁੱਪ ਲੱਗਦੀ ਹੈ, ਧੁੱਪੇ ਧੁੱਪ ਲੱਗਦੀ ਹੈ, ਛਾਵੇਂ ਬਹਿੰਦੇ ਆ ਤਾਂ ਠੰਡ ਲੱਗਦੀ ਹੈ। ਤੇ ਕੱਲ੍ਹ ਆਪਾਂ ਮੋਟਾ ਮੋਟਾ ਕੰਮ ਨਿਬੇੜਤਾ, ਰਜਾਈਆਂ ਸਾਂਭਤੀਆਂ। ਅੱਜ ਚਿੱਟੇ ਗਲਾਫਾਂ ਵਾਲੀਆਂ ਦੇ ਗਲਾਫ ਲਾਹੁੰਦੇ ਆ। ਕੱਲ੍ਹ ਗਰਮ ਗਲਾਫ ਧੋ ਕੇ ਸਾਂਭਤੇ ਸੀਗੇ ਤੇ ਅੱਜ ਆਹ ਪਈਆਂ, ਇਹ ਕੱਢੀਆਂ ਸੀਗੀਆਂ, ਇਹਨਾਂ ਦੇ ਗਲਾਫ ਲਾਹੁੰਦੀ ਆ, ਗਲਾਫ ਧੋਵਾਂਗੇ। ਅੱਜ ਛੋਟੇ ਕੱਪੜੇ ਹੀ ਧੋਤੇ ਸੀਗੇ, ਅੱਜ ਕੁਛ ਸਿਹਤ ਨਾ ਠੀਕ ਨਹੀਂ ਸੀਗੀ, ਤਾਂ ਕਰਕੇ ਕਰਨ ਅਨੰਦਪੁਰ ਨੂੰ ਚਲਿਆ ਗਿਆ। ਕੰਮ ਧੰਦਾ ਨਿਬੇੜਦਿਆਂ ਨੂੰ ਹੁਣ ਨਾ ਇੱਕ ਤਾਂ ਗਰਮੀ ਹੋ ਜਾਂਦੀ ਹੈ ਜਲਦੀ, ਅਤੇ ਇੱਕ ਕੰਮ ਧੰਦਾ ਜਿਹਾ ਕਰਦਿਆਂ ਨੂੰ ਧੁੱਪ ਜਦੋਂ ਚੜ੍ਹ ਜਾਂਦੀ ਹੈ ਫਿਰ ਤਾਂ ਸਰੀਰ ਬਸ ਡਿੱਗੂ ਡਿੱਗੂ ਹੋਣ ਲੱਗ ਜਾਂਦਾ। ਕੰਮ ਧੰਦਾ ਨਿਬੇੜ ਕੇ ਪੈ ਗਈ ਸੀ ਬਿੰਦ ਕੁ ਮੈਂ ਤਾਂ। ਜੇ ਤਾਂ ਧੁੱਪੇ ਪੈਂਦੇ ਧੁੱਪ ਲੱਗਦੀ ਹੈ, ਛਾਵੇਂ ਪੈਂਦੇ ਆ ਤਾਂ ਠੰਡ ਲੱਗਦੀ ਹੈ। ਪਤਾ ਨਹੀਂ ਕਿਹੋ ਜਿਹਾ ਹੋਇਆ ਪਿਆ ਦਿਨ ਜੇ। ਵੈਸੇ ਤਾਂ ਜੇ ਥੋੜ੍ਹੀ ਬਹੁਤੀ ਠੰਡ ਹਜੇ ਰਵੇ ਚੰਗੀ ਹੈ, ਕਣਕਾਂ ਵਾਸਤੇ ਵੀ ਚੰਗੀ ਆ। ਐਡੀ ਛੇਤੀ ਗਰਮੀ ਹੁਣੇ ਤੋਂ ਪੈਣ ਲੱਗੀ, ਕਿੱਥੇ ਜਾ ਕੇ ਜੇਠ ਹਾੜ ਉਹਨਾਂ ਨੇ ਆਉਣਾ, ਫਿਰ ਤਾਂ ਗਰਮੈਸ਼ ਹੀ ਬਹੁਤ ਜ਼ਿਆਦਾ ਹੋ ਜੂਗੀ। ਅਤੇ ਚਲੋ ਜੀ, ਅੱਜ ਆਪਾਂ ਲੇਟ ਜੇ ਬਲੌਗ ਸ਼ੁਰੂ ਕੀਤਾ ਅਤੇ ਕਰਦੇ ਰਵਾਂਗੇ ਤੁਹਾਡੇ ਨਾਲ ਗੱਲਾਂ ਬਾਤਾਂ, ਦਿਖਾਉਂਦੇ ਰਵਾਂਗੇ ਤੁਹਾਨੂੰ ਆਪਣੇ ਡੇਲੀ ਰੂਟੀਨ ਦੇ ਕੰਮ ਧੰਦੇ ਜੋ ਵੀ ਆਪਾਂ ਕਰਦੇ ਹਾਂ। ਹੁਣ ਤਾਂ ਮੈਂ ਗਲਾਫ ਲਾਹ ਕੇ ਰੱਖਦੀ ਹਾਂ, ਸਵੇਰੇ ਧੋਤੇ ਜਾਣਗੇ, ਧੁੱਪ ਜਿਹੀ ਲੱਗੂਗੀ, ਸੁੱਕ ਹੀ ਜਾਂਦੇ ਹਵਾ ਨਾਲ, ਕੇਰਾਂ ਧੋ ਕੇ ਸੁੱਕਣੇ ਪਾਏ ਹੋਣਗੇ। ਹੁਣ ਸਿਆਲਾਂ ਦਾ ਨਾ ਕੰਮ ਜ਼ਿਆਦਾ ਹੁੰਦਾ, ਖਲਾਰਾ ਬਹੁਤ ਜ਼ਿਆਦਾ ਹੁੰਦਾ, ਰਜਾਈਆਂ, ਕੰਬਲ, ਕੋਟੀਆਂ, ਸਵਾਟਰਾਂ, ਸ਼ਾਲ। ਵੈਸੇ ਐਤਕੀ ਉਨੀ ਠੰਡ ਵੀ ਹੈ ਨਹੀਂ ਸੀਗੀ, ਪਰ ਫਿਰ ਵੀ ਜਮਾਂ ਭੁੱਲੇ ਭੁਲਾਇਆਂ ਜਿਹਾਂ ਨੂੰ। ਹੁਣ ਦੋ ਜਿੱਦੇ ਅੰਬਰਸਰ ਪਿੱਛੇ ਜੇ ਗੜੇ ਪਏ, ਉਹਦੇ ਦੋ ਦਿਨ ਬਹੁਤ ਜ਼ਿਆਦਾ ਠਾਰੀ ਰਹੀ ਹੈ, ਠੰਡ ਸੀਗੀ।
ਤੇ ਹੁਣ ਹੌਲੀ ਹੌਲੀ ਸਮੇਟਿਆ ਜਾਣਾ, ਇੱਕ ਦਿਨ ਵਿੱਚ ਦੀ ਤਾਂ ਕੀਤਾ ਨਹੀਂ ਜਾਣਾ ਵੀ ਇੱਕ ਦਿਨ ਵਿੱਚ ਦੀ ਚੱਕ ਦਾਂਗੇ ਆਪਾਂ ਸਾਰਾ। ਇੱਕ ਦਿਨ ਕੱਪੜੇ ਕੁੱਪੜੇ ਸਾਂਭੇ ਜਾਣੇ ਆ ਮੋਟੇ, ਫਿਰ ਰਜਾਈਆਂ ਰਜੂਈਆਂ ਧੋ ਕੇ ਹੌਲੀ ਹੌਲੀ। ਉਦੋਂ ਤਾਂ ਆਪਾਂ ਚੱਕੀ ਜਾਂਦੇ, ਕੱਢੀ ਜਾਂਦੇ, ਚੱਕੀ ਜਾਣੇ, ਕੱਢੀ ਜਾਂਦੇ। ਹੁਣ ਪਤਾ ਲੱਗਣਾ ਜਦੋਂ ਰੱਖਣੇ ਹੋਏ ਵੀ ਕਿੱਥੇ ਕਿਵੇਂ ਕਿਵੇਂ ਸੈੱਟ ਕਰਕੇ ਫਿਰ ਰੱਖਣੇ ਆ ਦੁਬਾਰਾ। ਤਾਂ ਸਾਰੇ ਪਾਸੇ ਗਰਮ ਕੱਪੜਿਆਂ ਦਾ ਹੀ ਹਜੇ ਤੱਕ ਖਲਾਰਾ ਪਿਆ ਵਾ। ਥੋੜ੍ਹੇ ਬਹੁਤੇ ਮੈਂ ਤਾਂ ਮੋਟੇ ਮੋਟੇ ਜਿਹੇ ਬਾਹਲੀਆਂ ਮੋਟੀਆਂ ਜੈਕਟਾਂ ਕੋਟੀਆਂ ਜਿਹੜੀਆਂ ਸੀਗੀਆਂ, ਇੱਕ ਦਿਨ ਬੰਨ੍ਹ ਕੇ ਗੰਢਲੀ ਜਿਹੀ ਬੈੱਡ 'ਚ ਸੱਟਤੀ ਸੀਗੀ ਅਤੇ ਕੱਲ੍ਹ ਮੈਂ ਰਜਾਈਆਂ ਗਲਾਫ ਚੜ੍ਹਾ ਕੇ ਸਾਂਭ ਤੇ। ਹੁਣ ਹੌਲੀ ਹੌਲੀ ਮੈਂ ਦੂਜਿਆਂ ਨੂੰ ਸਾਰਿਆਂ ਨੂੰ ਕਹੀ ਜਾਂਦੀ, ਮੈਂ ਕਿਹਾ ਇੱਕ ਇੱਕ ਦੋ ਦੋ ਕਰਕੇ ਰਜਾਈਆਂ ਲਾਈ ਚੱਲੋ, ਕੰਬਲ ਲਈ ਚੱਲੋ ਵੀ ਧੋਤੇ ਜਾਣਗੇ ਅਤੇ ਧੋ ਕੇ ਆਪਾਂ ਨਾਲ ਦੀ ਨਾਲ ਸਾਂਭੀ ਚੱਲਾਂਗੇ। ਅਤੇ ਚਲੋ ਜੀ, ਵੀਡੀਓ ਦੇ ਨਾਲ ਬਣੇ ਰਹੋ, ਕਰਦੇ ਰਵਾਂਗੇ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ। ਚਾਹ ਪੀ ਲਈਏ ਘੁੱਟ ਕੁ, ਹੁਣ ਕਾਇਮ ਜੇ ਹੁੰਨੇ ਆ, ਫੇਰ ਕਰਾਂਗੇ।
ਦਸ ਲੀਟਰ ਦੇ ਸੀਗੇ ਤੇ ਹੋਰ ਕਈ ਕਿੰਨਾਂ ਦੇ ਉੱਥੇ ਰੱਖਤਾ, ਸਾਬਣ ਨਹਾਉਣ ਵਾਲਾ ਅੱਡ ਰੱਖਤਾ, ਕੋਈ ਭਾਂਡਿਆਂ ਵਾਲਾ ਅੱਡ ਕਰਤਾ।
ਟੋਕਰੀ 'ਚ ਢਾਈ ਵੱਜ ਗਏ, ਬੱਦਲ ਹੋਏ ਪਏ, ਰੱਬ ਦਾ ਕੋਈ ਪਤਾ ਨਹੀਂ। ਲਓ ਜੀ, ਧਨੀਆ ਵੱਢ ਲਿਆਂਦਾ, ਬੀਬੀ ਸਵਾਰੂਗੀ। ਮੈਂ ਕੱਪੜੇ ਲਾਹ ਕੇ ਤੈਅ ਲਾ ਕੇ ਫੇਰ ਕਰਦੇ ਆਪਾਂ ਸਬਜ਼ੀ ਦਾ ਬਣਾਵਾਂਗੇ। ਸਬਜ਼ੀ ਟਾਈਮ ਨਾਲ ਹੀ ਬਣਾ ਲੈਣੀ ਆ ਕੁੱਕਰ 'ਚ। ਲੇਟੀ ਧਰਨੀ ਹਜੇ। ਲੇਟੀ ਨੂੰ ਅੱਗ ਬਾਲ ਲਓ, ਹੁਣ ਢਾਈ ਵਜੇ ਕਹਿੰਦੇ ਸੀ ਧਰਾਂਗੇ। ਵੀਰ ਜੀ ਨੂੰ ਕਿਹਾ ਵੱਡੀ ਕੜਾਹੀ ਧਰ ਦੇ।
ਜਾਂ ਤੂੰ ਮੇਰੇ ਮਗਰ ਹੀ ਨਾ ਦੋ ਨਹੀਂ ਰੱਖਣ ਗਈ ਸੀ।
ਰਾਣੀ, ਆਹ ਸੂਟ ਪਾਉਣਾ ਕਿ ਹੋਰ ਪਾਉਣਾ ਹੈ?
ਨਹੀਂ, ਮੈਂ ਉੱਥੋਂ ਪਾਉਂਗੀ ਹੁਣ ਬਾਵਾ ਕਲਰ ਜਿਹਾ।
ਆਹੋ, ਆ ਮੋਟਾ ਇਹਨੂੰ ਰੱਖ ਦੇ,
ਬਾਵਾ ਕਲਰ ਜਿਹਾ ਪਾਉਣੀ ਤਾਂ ਨਹੀਂ, ਨਾਲ ਉਹਦੇ 'ਚ ਹੈਗਾ ਤਾਂ ਨਹੀਂ।
ਇਹਦੇ ਚ ਕੱਢ ਲਈ।
ਆਹੋ, ਇਸੇ ਚ ਹੀ ਕੱਢਦੀ ਆ। ਨਿੱਕੀ ਤੋਂ ਪਾਉਣਾ ਨਾ ਪੈ ਜੇ ਕੱਢਣਾ ਹੋਈ।
ਦਲਜੀਤ, ਹੋਰ ਛਿੱਕੂ ਲਿਆ ਕੇ ਦੇ ਮੈਨੂੰ, ਮੈਂ ਵਿੱਚ ਰੱਖਣਾ।
ਕੱਢ ਦੇ, ਮੈਂ ਉਹ ਦੂਜਾ ਦੇ ਨਹੀਂ ਗੁਲਾਬੀ ਜਿਹਾ।
ਆ ਵੀ ਕਵਰਪ੍ਰੀਤ ਦੇ ਵੀ ਸਾਂਭ ਦੇਣੇ ਆ ਮੋਟੇ। ਹੁਣ ਨਾ ਭਲਾ ਬੱਦਲ ਹੋਣ, ਕੁਛ ਹੋਵੇ, ਭਲਾ ਚਾਰ ਕਣੀਆਂ ਵੀ ਪੈਣ, ਫੇਰ ਵੀ ਇੰਨੀ ਨਹੀਂ ਹੋਣੀ ਠੰਡ।
ਹਾਂ, ਗੁਲਾਬੀ ਜਿਹਾ ਦੇ ਨਹੀਂ, ਉਹਦੇ ਚ ਹੋਊਗਾ ਨਾਲ। ਮੈਂ ਨਹੀਂ ਨਹੀਂ ਹੋਊ ਤਾਂ ਨਾ ਹੋਊ ਤਾਂ ਇਹ ਚੋਂ ਕੱਢ।
ਮਹਿੰਦਰ ਕੁੱਟ ਫਿਰ।
ਮੈਂ ਕਿੱਥੇ ਕੁੱਟਾਂ?
ਲਓ ਜੀ,
ਮੈਂ
ਪਿਓ ਧੀ ਦੀ ਡਿਮਾਂਡ ਤੇ ਹੁਣ ਬਣਨ ਲੱਗੇ ਆ ਪਰੌਠੇ ਤੇ ਆਪਾਂ ਬਣਾਵਾਂਗੇ ਚੂਰੀ ਸ਼ੱਕਰ ਵਾਲੀ। ਆ ਜਾਓ ਬਈ, ਮੈਂ ਪਰੌਠੇ ਲਾ ਦਿੰਨੀ ਆ, ਚੂਰੀ ਬਣਾ ਲਓ। ਅੱਛਾ, ਤੂੰ ਆ ਗਿਆ ਤੇ ਇੱਧਰ ਆ ਗਿਆ ਆਪਣਾ ਗੁਰਕੀਰਤ ਸਿੰਘ। ਗੁਰਕੀਰਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਰਦੇ।
ਸਤਿ ਸ੍ਰੀ ਅਕਾਲ।
ਤੇ ਆਪਾਂ ਚੱਲੇ ਆਂ ਕਿ ਆਨੰਦਪੁਰ ਨੂੰ। ਹੂੰ
ਹੂੰ।
ਚੱਲ ਕੋਈ ਨੀ। ਮਣੀ ਕੁੱਟੇਂਗੀ ਕਿ ਪਰੌਂਠਾ ਪਕਾਵੇਂਗੀ?
ਮੈਂ ਪਰੌਂਠਾ ਬਣਾਉਣੀ ਆ।
ਠੀਕ ਆ, ਲੈ, ਆ ਜਾ ਫਿਰ। ਲਓ ਜੀ, ਚੂਰੀ ਆਪਣੀ ਰੈਡੀ ਹੋ ਗਈ।
ਉੱਥੇ ਨਹੀਂ ਪੜਿਆ ਜਾਣਾ।
ਪਿਆ ਉਹਦੇ ਚ, ਉਹਦੇ ਚ
ਪੰਜਾਬੀ ਦਾ ਹੀ ਜਾਣਾ ਹੁੰਦਾ ਆਪਾਂ ਨੂੰ ਸਾਰਾ ਕੁਝ। ਫੇਰ ਠੀਕ ਹੈ। ਪੜਿਆ ਜਾਣਾ ਉੱਥੇ ਤਾਂ ਜੇ ਤੂੰ ਕਹੇਗਾ ਆਲੂ।
ਜਾਂ ਪੁੱਛੀ ਚਾਚੇ ਨੂੰ, ਕਵਰਪ੍ਰੀਤ, ਕੌਲੀ ਚਮਚੇ ਨਾਲ ਖਾਣੀ ਕਿ ਪਿੰਨੀ ਵੱਟ ਕੇ?
ਹਾਂ।
ਤੁਹਾਨੂੰ ਦੋਨਾਂ ਨੂੰ ਹੋਰ ਬਣਾ ਦਿੰਨੀ ਆ। ਕਿ ਦਾਣੇ ਵਾਲੀ ਪਲੇਟ ਚੱਕ ਗੁਰਕੀਰਤ,
ਹੂੰ।
ਇਹਦੇ ਚ ਦਾਣੇ ਵਾਲੀ ਪਲੇਟ ਚੱਕ।
ਕਿੱਥੇ ਦਾਣੇ ਵਾਲੀ?
ਹਾਏ, ਆ ਪਰੌਠ ਆ ਵੀ ਸਿੱਟੀ ਕਰਾ, ਆ ਵੀ ਚੂਰ ਕੇ ਸਿੱਟੀ ਵਿੱਚ।
ਤੇ ਗੂਠੇ ਤੇ ਕੀ ਮਰਾ ਲਿਆ?
ਅੰਗੂਠੇ ਤੇ ਭਾਈ ਵੱਜ ਗਿਆ ਬਹੁਤ। ਤੁਸੀਂ ਕਿਹੜਾ ਪਤਾ ਲਿਆ ਮੇਰਾ ਉਦੋਂ ਦਾ। ਆ ਗਏ ਪਰਦੇਸੀ।
ਦੂਜੀ ਵੀ ਖਾਣੀ ਆ।
ਹੁਣ ਸਾਰਿਆਂ ਨੂੰ ਇੱਕ ਇੱਕ ਪਿੰਨੀ ਦੇ ਹੀ ਦਿਓ।
ਦੂਜੀ। ਛੋਲੇ ਫਿਲਮ ਨਹੀਂ ਕਹਿਣਾ, ਦੂਸਰਾ ਕਹਾਂ ਰੇ ਤੇਰਾ ਸਾਥੀ, ਜੋੜੀ ਨੰਬਰ ਦੋ।
ਹਾਂ, ਇਹ ਕਿੰਨੇ ਆ ਗਏ ਹੁਣ?
दो तीन आदमी थे।
ਤੇ ਦੋ ਦੋਵਾਂ ਨੇ ਹੋਰ ਆਉਣਾ ਸੀ।
और तुम तीन। वो दो थे और तुम तीन, फिर भी खाली हाथ लौट आए।
ਵਾਲੋਂ ਨੇ ਮੇਰਾ ਨਾਮ ਮਿੱਟੀ। ਲਓ ਜੀ, ਚੂਰੀ ਬਣ ਕੇ ਤਿਆਰ ਆ। ਹੁਣ ਆਪਾਂ ਕਰਦੇ ਆ ਪਿੰਨੀਆਂ ਬਣਾ ਕੇ ਸਰਵ ਕਰਦੇ ਆ। ਦੋ। ਗੁਰਕੀਰਤ, ਇੱਕ ਪਿੰਨੀ ਤੂੰ ਚੱਕ ਲਾ ਤੇ ਤਿੰਨ ਫੁੱਫਾ ਜੀ ਨੂੰ ਦੇ ਆਈ। ਚੱਲ, ਤਿੰਨ ਫੜਾਇਆ ਹੀ ਤੇ ਇੱਕ ਤੂੰ ਖਾ ਲਾ, ਮੈਂ ਹੋਰ ਬਣਾ ਦਿੰਦੀ। ਲਓ ਵੀ, ਆਪਣੇ ਚੱਲੇ ਮੁੰਡੇ ਅਨੰਦਪੁਰ ਸਾਹਿਬ ਨੂੰ। ਰਮਾਨ, ਗੁਰਕੀਰਤ, ਪਿੰਦਰ ਪਹਿਲਾਂ ਹੀ ਗੱਡੀ 'ਚ ਵੜ ਕੇ ਬਹਿ ਗਿਆ।
ਹੋਰ ਤਾਂ ਨੀ ਕੁਛ ਕੁਛ ਦੇਣਾ? ਹੋਰ ਤਾਂ ਨੀ ਕੁਛ ਦੇਣਾ?
ਨਹੀਂ ਨਹੀਂ, ਬਸ। ਹੋਰ ਉਹਨੂੰ ਪੁੱਛ ਵੀ ਲੈਣਾ ਸੀ, ਬਾਕੀ ਸਮਾਨ ਉਹ ਸਾਰਾ ਲੈ ਕੇ ਗਿਆ ਵਾ।
ਇਹਨੂੰ ਇੱਧਰ ਭਾ ਲਾ।
ਰਮਾਨ ਮੂਹਰੇ ਬਹਿ ਜਾਊਗਾ, ਤੂੰ ਇੱਧਰ ਬਹਿ ਜਾ ਪਿੱਛੇ।
ਉਹ ਬਹਿ ਜੂਗਾ ਵੱਡਾ ਉਹ ਕੋਮਲ।
ਇੱਥੋਂ ਦੀ ਬਹਿ ਜਾ, ਇੱਥੋਂ ਦੀ।
ਅੱਛਾ, ਕੋਮਲ ਬਹਿ ਜੂ, ਠੀਕ ਆ। ਕੋਮਲ ਨੂੰ ਬਹਾ ਲਿਓ ਕਹਿੰਦੇ ਮੂਹਰੇ। ਠੀਕ ਆ, ਬਾਏ ਪੁੱਤ, ਬਾਏ।
ਅੰਮਾ ਤੂੰ ਰਹਿ।
ਉਹ ਮੂਹਰੇ ਕੋਮਲ ਬਹਿ ਜਾਊਗਾ।
ਚੱਲ ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ, ਟਾਈਮ ਹੋ ਗਿਆ ਸ਼ਾਮ ਦਾ, ਪੌਣੇ ਛੇ ਹੋ ਗਏ ਆ। ਤੇ ਸਬਜ਼ੀ ਮੈਂ ਧਰਤੀ ਹੈ, ਬਣਾਤੀ ਕੁੱਕਰ 'ਚ ਹੀ। ਹੁਣ ਮੈਂ ਨਾ ਕੱਪੜੇ ਪਾਉਣ ਵਾਲੇ ਸਵੇਰੇ ਥੋੜ੍ਹੇ ਹੀ ਆ, ਮੈਂ ਆਹ ਗਲਾਫ ਵੀ ਚਿੱਟੇ ਚਿੱਟੇ ਲਾਹ ਹੀ ਦਿੰਨੀ ਆ। ਹੋਰ ਜਿਵੇਂ ਜਿਵੇਂ ਸੰਭੀ ਜਾਣ, ਲਾਏ ਕੇ ਧੋਤੇ ਜਾਣਗੇ ਨਾ, ਉਵੇਂ ਉਵੇਂ ਸੰਭੀ ਜਾਣਗੇ ਬਿਸਤਰੇ। ਨਾਲ ਦੀ ਨਾਲ ਜਿਹੜੇ ਪਾਉਣ ਵਾਲੇ ਹੁੰਦੇ ਉਹ ਤਾਂ ਆਪਾਂ ਡੇਲੀ ਜਿਵੇਂ ਜਿਵੇਂ ਮੈਂ ਧੋਈ, ਮੋਟੇ ਸ਼ਾਲ ਸ਼ੂਲ ਰੱਖਤੇ ਆ, ਇੱਕ ਰੱਖਿਆ ਸੀਗਾ ਪਤਲਾ ਜਿਹਾ ਬਾਹਰ, ਤੇ ਹੁਣ ਉਹ ਵੀ ਨਹੀਂ ਲਿਆ ਜਾਂਦਾ, ਲਈ ਤਾਂ ਡੇਲੀ ਚੁੰਨੀ ਹੁੰਦੀ ਉੱਤੇ, ਉਹ ਵੀ ਬਸ ਸਵੇਰੇ ਸਾਂਭ ਦੇਣੇ ਆ। ਹੋਰ ਹੁਣ ਤਾਂ ਗਰਮੀ ਆਉਂਦੀ ਆ, ਘਬਰਾ ਪੈਣ ਲੱਗ ਜਾਂਦਾ। ਦੋ ਕੁ ਇਹਨਾਂ ਦੇ ਆ, ਇੱਕ ਹੈਗਾ ਰਜਾਈ ਦਾ, ਤਿੰਨੇ ਲਾਹ ਕੇ ਇਹ ਸਵੇਰੇ ਕੱਪੜਿਆਂ ਦੇ ਨਾਲ ਹੀ ਧੋਤੇ ਜਾਣਗੇ। ਫਿਰ ਵੀਰ ਜੀ ਦਾ, ਰਾਣੀ ਦੀ, ਬੀਬੀ ਦੀ ਰਜਾਈ ਤੋਂ ਉਹ ਲਾਹ ਲਾਂਗੇ। ਹੋਰ ਮੱਚ ਜਾਣਾ ਮੈਨੂੰ ਤਾਂ ਆਈਂ ਆ ਬਸ, ਆਹ ਹੱਥ ਜੇ ਨਹੀਂ ਲੈ ਲਿਆ, ਨਹੀਂ ਤਾਂ ਕਿੰਨੇ ਕੰਮ ਨਿਬੇੜ ਕੇ। ਕਰਨ ਕੱਲ੍ਹ ਉੱਠ ਗਿਆ ਸੀਗਾ, ਮੁੰਡੇ ਅੱਜ ਗਏ ਆ ਮਗਰ, ਉਹਨਾਂ ਦਾ ਪੇਪਰ ਸੀ ਅੱਜ, ਪੇਪਰ ਦੇ ਕੇ ਫਿਰ ਹੁਣ ਚੜਾ ਕੇ ਆਏ ਕਰਨ ਦੇ ਪਾਪਾ ਉਹਨਾਂ ਨੂੰ। ਜਾ ਤਾਂ ਵੜਿਆ ਤੇ ਫਿਰ ਜੀ ਨਹੀਂ ਲੱਗਦਾ ਉੱਥੇ ਇਕੱਲੇ ਦਾ, ਨਿਆਣੇ ਰਲੇ ਮਿਲੇ ਤਾਂ ਸੇਵਾ ਵੀ ਕਰਦੇ ਆ ਤੇ ਚੱਲ ਹਜੇ ਉਹ ਜੀ ਉਮਰ ਮੇਲਾ ਗੇਲਾ ਵੀ ਵੇਂਹਦੇ ਆ ਫਿਰ ਤੁਰ ਕੇ। ਹੁਣ ਤਾਂ ਭੇਜੇ ਮਗਰ ਵੀ ਚੱਲ ਚੜਾ ਜਾਂਦੇ। ਅੱਜ ਤਾਂ ਰੱਬ ਚਾਰ ਕੁ ਕਣੀਆਂ ਵੀ ਸਿੱਟੀਆਂ ਸੀਗੀਆਂ ਦੁਪਹਿਰੇ ਤਾਂ, ਪਰ ਨਹੀਂ ਹੁਣ ਧੁੱਪਾਂ ਪੈਣ ਲੱਗ ਗਈਆਂ, ਹੁਣ ਨਹੀਂ ਉਵੇਂ ਹੋਣੀ ਠੰਡ।
ਇੱਕ ਨਾ ਇਹ ਆਪਣੇ ਹੈਗੀਆਂ ਪੁਰਾਣੀਆਂ ਰਜਾਈਆਂ, ਇਹ ਹੈਗੀਆਂ ਖੱਦਰ ਦੀਆਂ। ਹੁਣ ਜਿਹੜੀਆਂ ਆਪਾਂ ਮੁੱਲ ਮੁੱਲ ਦੀਆਂ, ਕੋਈ ਹੋਈ ਕੀ ਕਹਿ ਦਿੰਦੇ ਉਹਨੂੰ ਫਾਈਬਰ ਦੀ, ਕੋਈ ਕਾਸੇ ਵਾਲੀ, ਇਹ ਹੈਗੀਆਂ ਪੁਰਾਣੀਆਂ ਪਹਿਲੀਆਂ ਰਜਾਈਆਂ ਤੇ ਇਹ ਭਾਰੀਆਂ ਬਹੁਤ ਆ। ਲਓ ਜੀ, ਗਲਾਫ ਆਪਾਂ ਲਾਤੇ ਆ, ਸਵੇਰੇ ਧੋਵਾਂਗੇ ਚਿੱਟੇ ਗਲਾਫ। ਤੇ ਟਾਈਮ ਵੀ ਸ਼ਾਮ ਦਾ ਹੋ ਗਿਆ, ਪੌਣੇ ਛੇ ਹੋ ਗਏ ਆ। ਸਬਜ਼ੀ 'ਚ ਪਾਉਣੀ ਬਸ ਧਨੀਆ ਕੱਟ ਕੇ ਕੁੱਕਰ ਤੇ ਸੀਟੀ ਮਰਾਤੀ ਸੀਗੀ। ਤੇ ਚਲੋ ਜੀ, ਅੱਜ ਵਾਲੀ video the and ਆਪਾਂ ਇੱਥੇ ਹੀ ਕਰਦੇ ਹਾਂ। ਜੇ video ਨੂੰ ਪਹਿਲੀ ਵਾਰ ਦੇਖਦੇ ਹੁੰਦੇ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਸਾਡੇ ਬਲੌਗ ਨੂੰ। ਤੇ ਮਿਲਦੇ ਹਾਂ ਫਿਰ ਕੱਲ੍ਹ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ, ਬਾਏ।